ਅਸੀਂ ਖੜੇ ਹਾਂ ਨਾਭਾ ਦੀ ਸਖਤ ਸੁਰੱਖਿਆ ਜੇਲ੍ਹ ਦੇ ਬਾਹਰ, ਜਿੱਥੇ 27 ਨਵੰਬਰ 2016 ਨੂੰ ਤਕਰੀਬਨ 8 ਸਾਲ ਪਹਿਲਾਂ ਜੇਲ੍ਹ ਬ੍ਰੇਕ ਹੋਈ ਸੀ। ਜੇਲ੍ਹ ਬ੍ਰੇਕ ਕਾਂਡ ਦੇ ਨਾਂ ਤੇ ਸਾਰੀ ਦੁਨੀਆ ਇਸ ਕਾਂਡ ਨੂੰ ਜਾਣਦੀ ਹੈ, ਜਿੱਥੋਂ 8 ਦੇ ਕਰੀਬ ਖਾੜਕੂ ਸਿੰਘ ਤੇ ਗੈਂਗਸਟਰਾਂ ਨੂੰ ਕੁਝ ਵਿਅਕਤੀ ਆ ਕੇ ਛੁਡਵਾ ਕੇ ਲੈ ਗਏ ਸੀ ਇਸ ਜੇਲ੍ਹ ਦੇ ਅੰਦਰੋਂ। 27 ਨਵੰਬਰ 2016 ਨੂੰ ਨਾਭਾ ਜੇਲ੍ਹ ਬ੍ਰੇਕ ਕਾਂਡ ਹੈ ਜਿਹੜਾ ਹੋਇਆ ਸੀ, ਜਿਸ ਦੇ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਨੂੰ ਪੰਜਾਬ ਪੁਲਿਸ ਹੈ ਜਿਹੜੀ ਅੱਜ ਦਿੱਲੀ ਵਿਖੇ ਲੈ ਕੇ ਆ ਰਹੀ ਹੈ ਇੱਕ ਵਿਸ਼ੇਸ਼ ਜਹਾਜ਼ ਰਾਹੀਂ, ਜਿਸ ਦੀ ਜਾਣਕਾਰੀ ਹੈ ਜਿਹੜੀ 6 ਆਫੀਸਰ ਨੇ ਜਿਹੜੇ ਲੈ ਕੇ ਆ ਰਹੇ ਨੇ ਪੰਜਾਬ ਪੁਲਿਸ ਦੇ, ਦਿੱਤੀ ਗਈ ਹੈ। ਗੁਰਮੀਤ ਸਿੰਘ ਚੌਹਾਨ ਜੋ AIG ਨੇ AGTF ਦੇ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 6 ਆਫੀਸਰ ਰਮਨਜੀਤ ਸਿੰਘ ਰੋਮੀ ਜੋ ਮਾਸਟਰਮਾਈਂਡ ਹੈ ਉਸ ਜੇਲ੍ਹ ਕਾਂਡ ਦਾ 27 ਨਵੰਬਰ 2016 ਦਾ, ਉਸ ਨੂੰ ਲੈ ਕੇ ਆਇਆ ਜਾ ਰਿਹਾ। ਮੈਂ ਆਪ ਜੀ ਨੂੰ ਜਾਣਕਾਰੀ ਲਈ ਦੱਸ ਦਿਆਂ ਕਿ 6 ਵਿਅਕਤੀ ਨੀਟਾ ਦਿਓਲ, ਵਿੱਕੀ ਗੌਂਡਰ, ਹਰਵਿੰਦਰ ਮਿੰਟੂ ਜੋ ਖਾਲਿਸਤਾਨ ਲਿਬਰਲ ਫੋਰਸ ਦੇ ਆਗੂ ਸੀ, ਵਿੱਕੀ ਗੌਂਡਰ, ਕਸ਼ਮੀਰ ਸਿੰਘ ਗਲਵੱਡੀ, ਗੁਰਪ੍ਰੀਤ ਸਿੰਘ ਸੇਖੋਂ, ਅਮਨਦੀਪ ਸਿੰਘ ਢੋਡੀਆਂ, ਇਹ ਵਿਅਕਤੀਆਂ ਨੂੰ ਅੰਦਰੋਂ, ਜੇਲ੍ਹ ਦੇ ਅੰਦਰੋਂ ਜੋ ਨਜ਼ਰਬੰਦ ਸੀ ਕੈਦੀਆਂ ਅਤੇ ਗੈਂਗਸਟਰਾਂ ਨੂੰ ਉਸ ਟਾਈਮ ਛੁਡਵਾਇਆ ਗਿਆ ਸੀ 27 ਨਵੰਬਰ ਨੂੰ। ਔਰ ਮੈਂ ਇੱਕ ਗੱਲ ਆਪ ਜੀ ਨੂੰ ਹੋਰ ਜਾਣਕਾਰੀ ਲਈ ਦੱਸ ਦਿਆਂ ਕਿ ਜੋ ਰਮਨਦੀਪ ਸਿੰਘ ਰੋਮੀ ਹੈ, ਉਸਦੇ ਸੰਬੰਧ ਨੇ ਜਿਹੜੇ ਜੋ ਜੇਲ੍ਹ ਵਿੱਚ ਨਜ਼ਰਬੰਦ ਹੈ ਗੁਰਪ੍ਰੀਤ ਸਿੰਘ ਸੇਖੋਂ ਨਾਲ ਦੱਸੇ ਜਾ ਰਹੇ ਨੇ। ਅਗਲੀ ਕਾਰਵਾਈ ਹੈ ਜਿਹੜੀ ਪੁਲਿਸ ਵੱਲੋਂ ਕੀ ਕੀਤੀ ਜਾਂਦੀ ਹੈ, ਤੁਹਾਡੇ ਸਾਹਮਣੇ ਜਲਦ ਲਿਆਂਦੀ ਜਾਵੇਗੀ। ਭਾਵੇਂ ਕਿ ਇਹ ਜੇਲ੍ਹ ਜਿਸ ਦੇ ਅੱਗੇ ਅਸੀਂ ਖੜੇ ਹਾਂ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਬਦਲ ਕੇ ਨਾਭਾ ਭਵਾਨੀਗੜ੍ਹ ਰੋਡ ਤੇ ਪਹੁੰਚ ਗਈ ਹੈ, ਤਬਦੀਲ ਕਰ ਦਿੱਤੀ ਗਈ ਹੈ ਔਰ ਜੇਲ੍ਹ ਦੇ ਅੰਦਰ ਕੰਮ ਹੈ ਜਿਹੜਾ ਪੁਰਾਣੀ ਜੇਲ੍ਹ ਦੇ ਅੰਦਰ ਚੱਲ ਰਿਹਾ। ਇੱਥੋਂ ਸਾਰੇ ਖਾੜਕੂ ਸਿੰਘ ਗੈਂਗਸਟਰ ਤੇ ਹੋਰ ਨਜ਼ਰਬੰਦ ਸੀ ਜੋ, ਉਹ ਨਵੀਂ ਜ਼ਿਲ੍ਹਾ ਜੇਲ੍ਹ ਜੋ ਭਵਾਨੀਗੜ੍ਹ ਰੋਡ ਤੇ ਬਣਾਈ ਗਈ ਹੈ, ਉੱਥੇ ਤਬਦੀਲ ਕਰ ਦਿੱਤੇ ਗਏ ਨੇ, ਪਰ ਅੰਦਰ ਕੰਮ ਹੈ ਜਿਹੜਾ ਚੱਲ ਰਿਹਾ ਹੈ। ਇਸ ਜੇਲ੍ਹ ਵਿੱਚ ਹੀ 27 ਨਵੰਬਰ 2016 ਨੂੰ ਇਹ ਜੇਲ੍ਹ ਕਾਂਡ ਹੋਇਆ ਸੀ, ਜਿਸ ਨੂੰ ਜੇਲ੍ਹ ਬ੍ਰੇਕ ਦਾ ਨਾਮ ਦਿੱਤਾ ਗਿਆ ਸੀ। ADGP Punjab ਉਸ ਟਾਈਮ ਪਹੁੰਚੇ ਸਨ।